ਬਰਨਾਲਾ 'ਚ ਕਿਸਾਨ ਮਾਂ-ਪੁੱਤ ਖੁਦਕੁਸ਼ੀ ਤੋਂ ਬਾਅਦ ਆੜ੍ਹਤੀਆਂ ਤੇ ਹੋਈ ਕਾਰਵਾਈ ਖਿਲਾਫ ਹੁਣ ਆੜ੍ਹਤੀ ਐਸੋਸੀਏਸ਼ਨ ਸੜਕਾਂ ਤੇ ਉਤਰ ਆਈ ਹੈ। ਬਰਨਾਲਾ ਜ਼ਿਲ੍ਹੇ ਦੀ ਆੜ੍ਹਤੀ ਐਸੋਸੀਏਸ਼ਨ ਨੇ ਰੋਸ ਪ੍ਰਦਰਸ਼ਨ ਕੀਤਾ ਤੇ ਪ੍ਰਸ਼ਾਸਨ ਨੂੰ ਮੰਗ ਪੱਤਰ ਸੌਂਪਿਆ। ਆੜ੍ਹਤੀ ਐਸੋਸੀਏਸ਼ਨ ਵੱਲੋਂ ਮੰਗ ਕੀਤੀ ਗਈ ਹੈ ਕਿ ਮੁੱਖ ਮੁਲਜ਼ਮ ਤੇਜਾ ਸਿੰਘ ਦੇ ਮੁੰਡਿਆਂ ਜਸਪ੍ਰੀਤ ਸਿੰਘ ਤੇ ਮਨਪ੍ਰੀਤ ਸਿੰਘ ਖਿਲਾਫ ਦਰਜ ਪਰਚਾ ਵਾਪਸ ਲਿਆ ਜਾਵੇ। ਮੰਗਾਂ ਨਾ ਮੰਨੇ ਜਾਣ ਤੇ ਪੰਜਾਬ ਭਰ ਅੰਦਰ ਆੜ੍ਹਤ ਦੀਆਂ ਦੁਕਾਨਾਂ ਬੰਦ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ।
ਅੱਜ ਸਾਨੂੰ ਮਜਬੂਰ ਹੋ ਕੇ ਧਰਨਾ ਦੇਣਾ ਪਿਆ। ਜੇ ਕੋਈ ਸਾਨੂੰ ਹੁਣ 3 ਦਿਨ ਲਈ ਫੇਰ ਬੰਦ ਸਾਡੀ ਦੁਕਾਨ। ਜੇ 3 ਦਿਨ ਤੋਂ ਪਹਿਲਾਂ ਕੋਈ ਇਹਨਾਂ ਨੂੰ ਨਹੀਂ ਕੋਈ ਪਰਚਾ ਕੈਂਸਲ ਕਰਦੇ, ਤਾਂ ਅਸੀਂ ਉਸ ਤੋਂ ਬਾਅਦ ਪੰਜਾਬ ਦਾ ਮਸਲਾ ਵੀ ਉਠਾ ਸਕਦੇ ਹਾਂ। ਅਸੀਂ ਸਾਰੇ ਪੰਜਾਬ ਦੀਆਂ ਦੁਕਾਨਾਂ ਵੀ ਬੰਦ ਕਰ ਸਕਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਅਤੇ ਯੂਥ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨਾਂ ਨੇ ਵੀ ਕੀਤੀ ਹੈ ਆੜ੍ਹਤੀਆਂ ਦੀ ਹਮਾਇਤ।
ਪ੍ਰਸ਼ਾਸਨ ਦੇ ਹੋਣ ਦੇ ਬਾਵਜੂਦ ਕਿਸਾਨ ਯੂਨੀਅਨ ਦੇ ਜਿਹੜੇ ਨੁਮਾਇੰਦੇ ਸੀ, ਉਹਨਾਂ ਨੇ ਉਹਨਾਂ ਨੂੰ ਭੜਕਾਇਆ ਤੇ ਭੜਕਾਉਣ ਤੋਂ ਬਾਅਦ ਉਹਨਾਂ ਨੇ ਜ਼ਹਿਰ ਖਾ ਲਈ ਤੇ ਉਹਨਾਂ ਦੀ ਮੌਤ ਹੋ ਗਈ। ਉਸ ਮੌਤ ਨੂੰ ਪਰਚਾ ਦਰਜ ਹੋਇਆ ਜਦੋਂ ਮਰਨ ਤੋਂ ਬਾਅਦ, ਉਹ 'ਚ ਤਿੰਨ ਬੰਦਿਆਂ ਦਾ ਨਾਂ ਆਇਆ, ਜਿਵੇਂ ਬਲਜੀਤ ਸਿੰਘ, ਇੱਕ ਬਲਜੀਤ ਸਿੰਘ ਕੈਰੇ, ਇੱਕ ਤੇਜਾ ਸਿੰਘ ਤੇ ਜੱਸਾ ਤੇ ਮਨਪ੍ਰੀਤ। ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਮਨਪ੍ਰੀਤ ਤੇ ਜੱਸਾ ਗਾ, ਉਹ ਤਾਂ ਮੌਕੇ ਤੇ ਨਹੀਂ ਸੀ। ਇਹੀ ਸਾਡਾ ਅੱਜ ਪ੍ਰੋਟੈਸਟ ਆ ਵੀ ਇਹ ਜਿਹੜਾ ਪਰਚਾ ਗਾ, ਇਹ ਗਲਤ ਦਰਜ ਹੋਇਆ।
ਔਰ ਮੈਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਕੰਨੀਓ ਉਸ ਗੱਲ ਦੀ ਬਹੁਤ ਘੋਰ ਨਿੰਦਿਆ ਕਰਦਾ ਜਿਹੜੀ
ਨਹੀਂ, ਤੁਸੀਂ ਇਸ ਇੱਥੇ ਅੱਜ ਕਿਹਦੇ ਸਮਰਥਨ 'ਚ ਕਿਹਦੇ ਆਏ?
ਅਸੀਂ ਜਿਹੜਾ ਸਮਰਥਨ ਅਸੀਂ ਆਇਆ, ਜਿਹੜਾ ਅੱਜ ਪਰਚਾ ਕੀਤਾ ਗਿਆ ਉਰੇ, ਇੱਕ ਬੰਦਾ ਜਿਹੜਾ 10 ਸਾਲ ਕਾਨੂੰਨੀ ਲੜਾਈ ਲੜ ਕੇ ਹਾਈ ਕੋਰਟ, ਮਾਨਯੋਗ ਹਾਈ ਕੋਰਟ ਤੋਂ ਉਹਦੇ ਹੱਕ 'ਚ ਫੈਸਲਾ ਕੀਤਾ ਔਰ ਉਹਦੇ ਕੋਲ ਵਾਰੰਟ ਕਬਜ਼ਾ ਸੀ ਔਰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਦੂਸਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਆਪਣਾ ਕਬਜ਼ਾ ਲੈਣ ਗਿਆ, ਪਰ ਉੱਥੇ ਕੁਝ ਲੋਕਾਂ ਨੇ ਉਹਦੇ ਵਿੱਚ ਆ ਕੇ ਉਸ ਜਿਹੜਾ ਪ੍ਰਸ਼ਾਸਨੀ ਜਾਂ ਕਾਨੂੰਨੀ ਕਾਰਵਾਈ ਦੇ ਵਿੱਚ ਆ ਕੇ ਉਹਨੂੰ ਹੋਰ ਰੰਗਤ ਦੇਤੀ ਔਰ ਸਾਡੇ ਦੋ ਪਰਿਵਾਰ ਦੇ ਜੀ ਚਲੇ ਗਏ। ਉਹਨਾਂ ਦਾ ਸਾਨੂੰ ਅਫਸੋਸ ਆ, ਪਰ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਪਰਚਾ ਕੀਤਾ ਉਹ ਬਿਲਕੁਲ ਗਲਤ ਕੀਤਾ।
ਸਥਾਨਕ ਪ੍ਰਸ਼ਾਸਨ ਨੇ ਮੰਗ ਪੱਤਰ ਲੈ ਲਿਆ ਤੇ ਭਰੋਸਾ ਦਿਵਾਇਆ ਕਿ ਨਿਰਪੱਖ ਜਾਂਚ ਤੋਂ ਬਾਅਦ ਹੀ ਕਾਰਵਾਈ ਹੋਏਗੀ।
ਉਸ ਕੰਸਰਨ ਚ ਆੜ੍ਹਤੀਆਂ ਨੇ ਇੱਕ ਸਾਨੂੰ ਮੰਗ ਪੱਤਰ ਦਿੱਤਾ, ਉਹ ਮੰਗ ਪੱਤਰ ਅਸੀਂ ਰਿਸੀਵ ਕਰ ਲਿਆ ਔਰ ਦੌਰਾਨੇ ਤਫਤੀਸ਼ ਜੋ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਸਾਰੇ ਉਹਦਾ ਪੱਖ ਜਿਹੜਾ ਦੱਸਿਆ ਉਹਨਾਂ ਨੇ, ਉਹਨੂੰ ਇਨਵੈਸਟੀਗੇਟ ਕੀਤਾ ਜਾਏਗਾ ਔਰ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਜਿਹੜਾ ਕਸੂਰਵਾਰ ਹੈ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਦਰਅਸਲ ਬੁੱਧਵਾਰ ਨੂੰ ਬਰਨਾਲਾ ਦੇ ਪਿੰਡ ਜੋਧਪੁਰ ਵਿੱਚ ਕਿਸਾਨ ਮਾਂ ਪੁੱਤ ਨੇ ਪ੍ਰਸ਼ਾਸਨ ਦੀ ਮੌਜੂਦਗੀ 'ਚ ਖੁਦਕੁਸ਼ੀ ਕਰ ਲਈ ਸੀ। 2 ਏਕੜ ਜ਼ਮੀਨ ਦੇ ਮਾਲਕ ਪਰਿਵਾਰ ਤੇ 3 ਲੱਖ ਦਾ ਕਰਜ਼ ਸੀ। ਕਰਜ਼ਾ ਨਾ ਮੋੜ ਸਕਣ ਕਾਰਨ ਆੜ੍ਹਤੀਆ ਹਾਈ ਕੋਰਟ ਦੇ ਵਾਰੰਟ ਸਮੇਤ ਪ੍ਰਸ਼ਾਸਨ ਨੂੰ ਲੈ ਕੇ ਜ਼ਮੀਨ ਕੁਰਕ ਕਰਨ ਆਇਆ ਸੀ। ਉਸ ਵੇਲੇ ਮਾਂ ਪੁੱਤ ਨੇ ਕੀਟਨਾਸ਼ਕ ਪੀ ਕੇ ਖੁਦਕੁਸ਼ੀ ਕਰ ਲਈ। ਮਾਮਲੇ 'ਚ ਆੜ੍ਹਤੀਏ ਤੇਜਾ ਸਿੰਘ, ਉਸ ਦੇ ਦੋ ਮੁੰਡਿਆਂ, ਭਾਣਜੇ ਅਤੇ ਇੱਕ ਹਿੱਸੇਦਾਰ ਖਿਲਾਫ ਮਾਮਲਾ ਦਰਜ ਹੋਇਆ।